ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਸਾਡੀ ਰੀਪਰੋਡਕਟਿਵ ਸਾਇੰਸ ਦੀ ਜੇ ਗੱਲ ਕਰੀਏ ਤੇ ਮਰਦ ਤੇ ਔਰਤ ਹੁਣ ਬਰਾਬਰ ਬਰਾਬਰ ਦੇ ਹੀ ਜ਼ਿੰਮੇਦਾਰ ਪਾਏ ਜਾਂਦੇ ਹਨ। 50% ਕੇਸਾਂ ਦੇ ਵਿੱਚ ਮਰਦ ਜਿਹੜਾ ਹੈ ਉਹ ਸਿੱਧੇ ਜਾਂ ਫਿਰ ਅਸਿੱਧੇ ਤੌਰ ਦੇ ਵਿੱਚ ਬਾਂਝਪਨ ਦੀ ਸਮੱਸਿਆ ਦੇ ਨਾਲ ਗ੍ਰਸਤ ਹੋ ਸਕਦਾ ਹੈਗਾ ਹੈ। ਮੁੰਡੇ Gym 'ਚ ਜਾਂਦੇ ਹੈ, ਚਾਹ ਕੇ ਜਾਂ ਨਾ ਚਾਹੁੰਦੇ ਹੋਏ ਕਈ ਵਾਰੀ ਉਹ ਸਟੀਰੋਇਡ ਦਾ ਸੇਵਨ ਕਰ ਲੈਂਦੇ ਹੈ, ਉਹਨਾਂ ਦੇ ਨਾਲ ਸ਼ੁਕਰਾਣੂਆਂ ਤੇ ਕਮੀ ਆਉਂਦੀ ਹੈ। ਨਸ਼ਾ ਤੁਹਾਡੇ ਸ਼ੁਕਰਾਣੂਆਂ ਨੂੰ ਸਿਰਫ ਘਟਾਉਂਦਾ ਨਹੀਂ, ਬਲਕਿ ਕੁਝ ਕੁਝ ਕੇਸਾਂ ਦੇ ਵਿੱਚ ਇਹ ਜ਼ੀਰੋ ਯਾਨੀ ਕਿ ਐਜ਼ੋਸਪਰਮੀਆ ਵੀ ਕਰ ਸਕਦਾ ਹੁੰਦਾ ਹੈਗਾ। ਇੰਜੈਕਸ਼ਨਸ ਜਾਂ ਦਵਾਈਆਂ ਦੇਈਦੀਆਂ ਨੇ, ਜਿਹਦੇ ਨਾਲ ਮੁੜ ਤੋਂ ਫਿਰ ਸ਼ੁਕਰਾਣੂ ਜਿਹੜੇ ਹੈ ਉਹਨਾਂ ਦੇ ਬਣਨੇ ਸ਼ੁਰੂ ਹੋ ਜਾਂਦੇ ਹਨ। ਆਦਮੀ ਤੇ ਘੋੜਾ ਬੁੱਢੇ ਨਹੀਂ ਹੁੰਦੇ, ਉਹ ਕਹਾਵਤ ਦੇ ਪਿੱਛੇ ਜੇ ਆਪਾਂ ਸਾਇੰਟੀਫਿਕ ਗੱਲ ਕਰੀਏ ਤਾਂ ਉਹਦਾ ਮਤਲਬ ਹੁੰਦਾ ਹੈ ਕਿ ਵੱਧਦੀ ਉਮਰ ਦੇ ਨਾਲ ਆਦਮੀ ਦੇ ਸ਼ੁਕਰਾਣੂਆਂ ਦੀ ਕੁਆਂਟੀਟੀ ਤੇ ਕੁਆਲਿਟੀ ਤੇ ਬਹੁਤਾ ਅਸਰ ਨਹੀਂ ਹੁੰਦਾ। 20 ਤੋਂ 30 ਸਾਲ ਦੇ ਦਰਮਿਆਨ ਹੁੰਦੀ ਹੈ, ਜਿਹਦੇ ਵਿੱਚ ਔਰਤ ਨੂੰ ਪ੍ਰੈਗਨੈਂਸੀ ਲੈਣਾ ਬਹੁਤ ਬਹੁਤ ਆਸਾਨ ਹੁੰਦਾ ਹੈ, ਜੇ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ।
ਅੱਜ ਕੱਲ੍ਹ ਲੋਕਾਂ ਦੇ ਵਿੱਚ ਬਾਂਝਪਨ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਜ਼ਿਆਦਾਤਰ ਲੋਕ ਜਿਹੜੇ ਨੇ ਔਰਤਾਂ ਨੂੰ ਜ਼ਿਆਦਾ ਬਾਂਝ ਸਮਝਦੇ ਨੇ, ਪਰ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਮਰਦ ਵੀ ਬਾਂਝ ਹੋ ਸਕਦੇ ਨੇ। ਤਾਂ ਅੱਜ Interview ਦੇ ਵਿੱਚ ਅਸੀਂ ਇਸੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਸਰਬ ਹੈਲਥ ਕੇਅਰ ਤੋਂ ਡਾਕਟਰ ਸਰਬਜੀਤ ਜੁੜਨਗੇ। 16 ਸਾਲ ਤੋਂ ਵੱਧ ਦਾ ਤਜਰਬਾ ਹੈ, 10,000 ਬੇਔਲਾਦ ਜੋੜਿਆਂ ਨੂੰ ਸੁੱਖ ਵੀ ਦੇ ਚੁੱਕੇ ਨੇ। ਅੱਜ ਉਹ ਸ਼ੁਕਰਾਨੇ ਵੀ ਜਿਹੜੇ ਡਾਕਟਰ ਸਾਹਿਬ ਦੇ ਕਰ ਰਹੇ ਨੇ, ਤਾਂ ਆਈਵੀਐਫ ਮਾਹਰ ਹੈਗੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਪੂਰੀ ਟੀਮ ਦਾ।
ਡਾਕਟਰ ਸਾਹਿਬ, ਮੈਂ ਪਹਿਲਾਂ ਹੀ ਜ਼ਿਕਰ ਕੀਤਾ ਜਿਵੇਂ ਹਨਾ, ਜ਼ਿਆਦਾਤਰ ਜਿਵੇਂ ਪਿੰਡਾਂ ਦੇ ਲੋਕ ਹੈਗੇ ਜਿਹੜੇ ਹਨਾ ਘੱਟ ਜਾਗਰੂਕ ਨੇ, ਨਹੀਂ ਪਤਾ, ਔਰਤਾਂ ਨੂੰ ਜ਼ਿਆਦਾ ਬਾਂਝ ਸਮਝਦੇ ਨੇ। ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਪਤਾ ਕਿ ਮਰਦ ਵੀ ਬਾਂਝ ਹੋ ਸਕਦੇ ਆ।
ਜੀ, ਬਹੁਤ ਜ਼ਰੂਰੀ ਸਵਾਲ ਜਿਹੜਾ ਤੁਸੀਂ ਇਹ ਚੱਕਿਆ ਹੈ ਤੇ ਬਿਲਕੁਲ ਠੀਕ ਗੱਲ ਹੈ ਤੁਹਾਡੀ ਕਿ ਅੱਜ ਦੇ ਦੌਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਸਾਡੀ ਰੀਪਰੋਡਕਟਿਵ ਸਾਇੰਸ ਦੀ ਜੇ ਗੱਲ ਕਰੀਏ ਤੇ ਮਰਦ ਤੇ ਔਰਤ ਹੁਣ ਬਰਾਬਰ ਬਰਾਬਰ ਦੇ ਹੀ ਜ਼ਿੰਮੇਦਾਰ ਪਾਏ ਜਾਂਦੇ ਹਨ। 50% ਕੇਸਾਂ ਦੇ ਵਿੱਚ ਮਰਦ ਜਿਹੜਾ ਹੈ ਉਹ ਸਿੱਧੇ ਜਾਂ ਫਿਰ ਅਸਿੱਧੇ ਤੌਰ ਦੇ ਵਿੱਚ ਬਾਂਝਪਨ ਦੀ ਸਮੱਸਿਆ ਦੇ ਨਾਲ ਗ੍ਰਸਤ ਹੋ ਸਕਦਾ ਹੈਗਾ ਹੈ ਤੇ 20% ਦੇ ਵਿੱਚ ਤਾਂ ਇਕਲੌਤਾ ਸਿੱਧੇ ਤੌਰ ਤੇ ਆਦਮੀ ਹੀ ਜ਼ਿੰਮੇਦਾਰ ਹੁੰਦਾ ਹੈ।
ਹੋਰ 30% ਦੇ ਵਿੱਚ ਉਹ ਕੰਟਰੀਬਿਊਟਰੀ ਜਿਹਨੂੰ ਕਹੀਦਾ ਕਿ ਹੋ ਸਕਦਾ ਹੈ ਕਿ ਨਾਲ ਔਰਤ ਦੇ ਵੀ ਕੋਈ ਸਮੱਸਿਆ ਹੋਵੇ।
ਅੱਛਾ, ਇਹਦੇ ਕਾਰਨ ਡਾਕਟਰ ਸਾਹਿਬ ਕੀ ਹੈ? ਕਿਉਂਕਿ ਅੱਜ ਕੱਲ੍ਹ ਜੇ ਤੁਸੀਂ ਕਿਹਾ ਕਿ ਜ਼ਿਆਦਾ ਮਰਦ ਜਿਹੜਾ ਗਾ ਇਸ ਦੇ ਪਿੱਛੇ ਜ਼ਿੰਮੇਵਾਰ ਹੁੰਦਾ, ਕਾਰਨ ਕੀ ਤੁਸੀਂ ਮੰਨਦੇ ਹੋ?
ਸ਼ੁਕਰਾਣੂਆਂ ਦੇ ਦੇਖੋ ਤਿੰਨ ਮੇਨ ਪਹਿਲੂ ਹੁੰਦੇ ਹੈ। ਸਭ ਤੋਂ ਪਹਿਲਾਂ ਸ਼ੁਕਰਾਣੂਆਂ ਦਾ ਕਾਊਂਟ ਕਿ ਉਹ ਕਿੰਨੇ ਮਾਤਰਾ ਦੇ ਵਿੱਚ ਹੈਗੇ ਹੈ, ਫਿਰ ਸ਼ੁਕਰਾਣੂਆਂ ਦੀ ਭੱਜਣ ਦੀ ਕੈਪੈਸਿਟੀ ਜਿਹਨੂੰ ਅਸੀਂ ਮੋਟਿਲਿਟੀ ਕਹੀਦਾ ਹੈ, ਤੇ ਫਿਰ ਸ਼ੁਕਰਾਣੂਆਂ ਦੀ ਮੋਰਫੋਲੋਜੀ, ਉਹਨਾਂ ਦੀ ਬਣਾਵਟ ਕਹੀਦਾ ਹੈ। ਇਹ ਜਿਹੜੀ ਕਮੀ ਹੈ, ਇਹ ਕਿਸੇ ਵੀ ਇੱਕ ਪਹਿਲੂ ਦੇ ਉੱਤੇ, ਯਾਨੀ ਕਿ ਉਹਨਾਂ ਦੇ ਕਾਊਂਟ ਤੇ, ਉਹਨਾਂ ਦੀ ਮੋਟਿਲਿਟੀ ਤੇ ਜਾਂ ਉਹਨਾਂ ਦੀ ਮੋਰਫੋਲੋਜੀ ਬਣਾਵਟ ਤੇ ਹੋ ਸਕਦਾ ਹੈ, ਜਾਂ ਕਿਸੇ ਦੋ ਪਹਿਲੂ ਤੇ, ਤੇ ਕਈ ਕਈ ਬਹੁਤ ਸਾਰੇ ਖਰਾਬ ਕੇਸਿਸ ਦੇ ਵਿੱਚ ਤਿੰਨੋਂ ਪਹਿਲੂਆਂ ਤੇ ਵੀ ਅਸਰ ਹੋ ਸਕਦਾ ਹੈ। ਹੁਣ ਇਹ ਅਸਰ ਹੋਣ ਦੇ ਕਾਰਨ ਬਹੁਤ ਸਾਰੇ ਹੁੰਦੇ ਹਨ, ਜਿਹਦੇ ਵਿੱਚ ਜੈਨੇਟਿਕ ਕਾਰਨ, ਯਾਨੀ ਕਿ ਹੋ ਸਕਦਾ ਹੈ ਕਿ ਪਰਿਵਾਰ ਦੇ ਵੱਲੋਂ ਹੀ ਇਹ ਚੀਜ਼ ਸਾਹਮਣੇ ਆ ਰਹੀ ਹੋਵੇ, ਬਚਪਨ ਤੋਂ ਹੀ ਇਹ ਚੀਜ਼ ਸਾਹਮਣੇ ਆ ਰਹੀ ਹੋਵੇ ਪਰ ਪਕੜੀ ਨਹੀਂ ਜਾਂਦੀ। ਕਿਸੇ ਤਰ੍ਹਾਂ ਦੀ ਇਨਫੈਕਸ਼ਨ ਜਾਂ ਫਿਰ ਨਸਾਂ ਦਾ ਫੁੱਲਿਆ ਹੋਣਾ ਜਿਹਨੂੰ ਅਸੀਂ ਵੈਰੀਕੋਸੀਲ ਕਹੀਦਾ ਹੈਗਾ, ਜਾਂ ਫਿਰ ਸ਼ੁਕਰਾਣੂਆਂ ਦਾ ਘੱਟ ਬਣਨਾ, ਓਬੈਸਿਟੀ, ਮੋਟਾਪਾ, ਪਲੱਸ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਟੀਰੋਇਡ ਦੀ ਇਨਟੇਕ, ਜਿਵੇਂ ਮੁੰਡੇ Gym 'ਚ ਜਾਂਦੇ ਹੈ, ਚਾਹ ਕੇ ਜਾਂ ਨਾ ਚਾਹੁੰਦੇ ਹੋਏ ਕਈ ਵਾਰੀ ਉਹ ਸਟੀਰੋਇਡ ਦਾ ਸੇਵਨ ਕਰ ਲੈਂਦੇ ਹੈ, ਉਹਨਾਂ ਦੇ ਨਾਲ ਸ਼ੁਕਰਾਣੂਆਂ 'ਤੇ ਕਮੀ ਆਉਂਦੀ ਹੈ। ਲਾਈਫ style ਦੇ ਵਿੱਚ ਖਾਣਾ ਪੀਣਾ, ਕਸਰਤ ਦਾ ਨਾ ਹੋਣਾ, ਇਹ ਚੀਜ਼ਾਂ ਵੀ ਸ਼ੁਕਰਾਣੂਆਂ ਨੂੰ ਘਟਾਉਂਦੀਆਂ ਨੇ। ਕੁਝ ਸਟ੍ਰੈਸ ਫੈਕਟਰ ਹੈ ਜਿਹੜਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਉਹ ਵੀ ਸ਼ੁਕਰਾਣੂਆਂ ਨੂੰ ਘਟਾਉਂਦਾ। ਬਹੁਤ ਸਾਰੇ ਕਾਰਨ ਹਨ ਜਿਨ੍ਹਾਂ ਜਿਨ੍ਹਾਂ ਦੇ ਕਰਕੇ ਇਹ ਸ਼ੁਕਰਾਣੂਆਂ 'ਤੇ ਅਸਰ ਪੈ ਸਕਦਾ ਹੈ।
ਅੱਜ ਕੱਲ੍ਹ Punjab ਦੇ ਵਿੱਚ ਜਿਵੇਂ ਕਿ ਅਸੀਂ ਖਬਰਾਂ ਵੀ ਸੁਣਦੇ ਆ ਨਾ, ਨਸ਼ਾ ਬਹੁਤ ਹੈ ਸਰ, ਨੌਜਵਾਨ ਨਸ਼ਾ ਕਰ ਰਹੇ ਨੇ, ਕਿ ਉਹ ਚੀਜ਼ ਵੀ ਜਾ ਕੇ ਇਫੈਕਟ ਪਾਉਂਦੀ ਹੈ?
ਬਿਲਕੁਲ ਇਫੈਕਟ ਪਾਉਂਦੀ ਹੈ, ਤੇ ਇਹ ਨਸ਼ਾ ਤੁਹਾਡੇ ਸ਼ੁਕਰਾਣੂਆਂ ਨੂੰ ਸਿਰਫ ਘਟਾਉਂਦਾ ਨਹੀਂ ਬਲਕਿ ਕੁਝ ਕੁਝ ਕੇਸਾਂ ਦੇ ਵਿੱਚ ਇਹ ਜ਼ੀਰੋ ਯਾਨੀ ਕਿ ਐਜ਼ੋਸਪਰਮੀਆ ਵੀ ਕਰ ਸਕਦਾ ਹੁੰਦਾ ਹੈਗਾ। ਤੇ ਜੋ ਵੀ ਮੇਰੇ ਵੀਰ ਇਸ ਚੀਜ਼ ਦੇ ਵਿੱਚ ਗ੍ਰਸਤ ਹਨ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਰਹੇਗੀ ਕਿ ਇਸ ਤੋਂ ਜਲਦੀ ਤੋਂ ਜਲਦੀ ਬਾਹਰ ਆਉਣ, ਉਹਦੀ ਟਰੀਟਮੈਂਟ ਲੈਣ। ਹਾਂ, ਸ਼ੁਕਰਾਣੂਆਂ ਦੇ ਪੱਖੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਅਸੀਂ ਹਾਜ਼ਰ
ਤੇ ਇਸ ਸਮੱਸਿਆ ਨੂੰ ਦੂਰ ਕਿਵੇਂ ਕਰ ਸਕਦੇ ਆ? ਅਗਲਾ ਸਵਾਲ ਮੇਰਾ।
ਹਾਂ। ਸਮੱਸਿਆ ਨੂੰ ਦੂਰ ਕਰਨ ਦੀ ਜਿਹੜੀ ਤਰੀਕਾ ਹੈ, ਉਹ ਤਰੀਕਾ ਨਿਰਧਾਰਿਤ ਕਰਦਾ ਹੈ ਕਿ ਸ਼ੁਕਰਾਣੂ ਇਸ ਸਟੇਜ ਦੇ ਵਿੱਚ ਕਿੰਨੇ ਹਨ। ਜਿਵੇਂ ਸਭ ਤੋਂ ਪਹਿਲਾਂ ਤਾਂ ਜੇ ਉਹ ਕੋਈ ਸਟੀਰੋਇਡ ਲੈ ਰਹੇ ਹਨ, ਕੋਈ ਬਾਹਰੋਂ ਦੀ ਕਈ ਵਾਰੀ ਟੈਸਟੋਸਟੀਰੋਨ ਦੇ ਗਲਤ ਇੰਜੈਕਸ਼ਨ ਲਗਵਾ ਲੈਂਦੇ ਹਨ, ਜਾਂ ਫਿਰ ਉਹ ਕੋਈ ਨਸ਼ਾ ਪੱਤਾ ਜਾਂ ਕੋਈ ਹੋਰ ਚੀਜ਼ ਹੈਗੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਹੀਦਾ ਕਿ ਇਸ ਤੋਂ ਦੂਰ ਹੋਵੋ।
ਇਸ ਤੋਂ ਦੂਰ ਹੋਣਗੇ ਤਾਂ ਉਹਨਾਂ ਦੇ ਅੰਦਰੂਨੀ ਜਿਹੜੇ ਸ਼ਕਤੀ ਹੈ, ਆਪਾਂ ਕਹੀਏ ਕਿ ਸ਼ੁਕਰਾਣੂ ਬਣਾਉਣ ਦੀ, ਹਾਰਮੋਨਸ ਜਿਹੜੇ ਨੇ ਉਹ ਹੌਲੀ ਹੌਲੀ ਕਰਕੇ ਵਾਪਸ ਆਉਣਾ ਸ਼ੁਰੂ ਕਰਦੇ ਆ। 3 ਮਹੀਨੇ, 6 ਮਹੀਨੇ, 9 ਮਹੀਨੇ ਅਸੀਂ ਉਹਨਾਂ ਨੂੰ ਪਹਿਲਾਂ ਇਸ ਚੀਜ਼ ਤੋਂ ਬਾਹਰ ਲੈ ਕੇ ਆਈਦਾ, ਫਿਰ ਹੌਲੀ ਹੌਲੀ ਕਰਕੇ ਉਹਨਾਂ ਨੂੰ ਕੁਝ ਇੰਜੈਕਸ਼ਨਸ ਜਾਂ ਦਵਾਈਆਂ ਦੇਈਦੀਆਂ ਨੇ, ਜਿਹਦੇ ਨਾਲ ਮੁੜ ਤੋਂ ਫਿਰ ਸ਼ੁਕਰਾਣੂ ਜਿਹੜੇ ਹੈ ਉਹਨਾਂ ਦੇ ਬਣਨੇ ਸ਼ੁਰੂ ਹੋ ਜਾਂਦੇ ਹਨ। ਪਰ ਇਹਦੇ ਵਿੱਚ ਸਭ ਤੋਂ ਜ਼ਰੂਰੀ ਪਹਿਲੂ ਇਹੀ ਰਹਿੰਦਾ ਹੈ ਕਿ ਉਹਨਾਂ ਨੂੰ ਪਹਿਲਾਂ ਇਸ ਚੀਜ਼ ਤੋਂ ਦੂਰ ਲੈ ਕੇ ਜਾਇਆ ਜਾਵੇ, ਫਿਰ ਵਕਤ ਦੇ ਨਾਲ ਉਹਨਾਂ ਦੇ ਹਾਰਮੋਨਸ ਜਿਹੜੇ ਨੇ ਉਹ ਦਵਾਈਆਂ ਦੇ ਨਾਲ ਠੀਕ ਕੀਤੇ ਜਾਣ ਤੇ ਫਿਰ ਉਹਨਾਂ ਦੇ ਸ਼ੁਕਰਾਣੂਆਂ ਨੂੰ ਉਹਨਾਂ ਦੇ ਗੋਲੀਆਂ ਜਾਂ ਵੀਰਜ ਦੇ ਵਿੱਚ ਦੁਬਾਰਾ ਤੋਂ ਲਿਆਂਦਾ ਜਾਂਦਾ ਹੈ।
Gym ਦਾ ਤੁਸੀਂ ਡਾਕਟਰ ਸਾਹਿਬ ਜ਼ਿਕਰ ਕੀਤਾ ਹੈ ਨਾ, ਕਈ ਵਾਰੀ ਬਹੁਤ ਸਾਰੇ ਨੌਜਵਾਨ ਜਿਵੇਂ ਕਿ Gym ਜਾਣਾ ਹੁੰਦਾ ਨਾ, ਡਾਈਟਿੰਗ ਵਗੈਰਾ ਸ਼ੁਰੂ ਕਰ ਦਿੰਦੇ ਨੇ, ਬਹੁਤ ਜਿਹੜਾ ਵਧੀਆ ਆਹਾਰ ਭੋਜਨ ਹੈ ਉਹ ਸਕਿੱਪ ਕਰ ਦਿੰਦੇ ਨੇ, ਉਹ ਚੀਜ਼ ਵੀ ਜਿਹੜੀ ਆ ਫਰਕ ਪਾਉਂਦੀ ਹੈ?
ਜੀ, ਬਿਲਕੁਲ ਹੈਗਾ ਹੈ। ਆਹਾਰ ਪੌਸ਼ਟਿਕ ਹੋਣਾ ਚਾਹੀਦਾ ਹੈ। ਤੁਸੀਂ ਜੇ ਬਹੁਤ ਐਕਸਟਰੀਮ ਕਸਰਤ ਕਰੋਗੇ ਤੇ ਉਸ ਦੇ ਨਾਲ ਤੁਸੀਂ ਆਪਣਾ ਖਾਣ ਪੀਣ ਪ੍ਰੋਪਰ ਨਹੀਂ ਰੱਖੋਗੇ, ਬਹੁਤ ਜ਼ਿਆਦਾ ਲੀਨ ਥਿਨ ਵੀ ਹੋ ਜਾਓਗੇ, ਉਹ ਵੀ ਤੁਹਾਡੇ ਅੰਦਰੂਨੀ ਹਾਰਮੋਨਸ ਜਿਹੜੇ ਨੇ ਉਹ ਗੜਬੜ ਕਰਕੇ ਤੁਹਾਡੇ ਸ਼ੁਕਰਾਣੂਆਂ ਦੇ ਵਿੱਚ ਕਮੀ ਪੈਦਾ ਕਰ ਸਕਦਾ ਹੈ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਜ਼ਿਕਰ ਕੀਤਾ, ਔਰਤਾਂ ਦੀ ਵੀ ਇੱਕ ਲਿਮਿਟ ਹੋਏਗੀ ਹੈ ਨਾ ਵੀ ਕਿੰਨੇ ਟਾਈਮ ਤੱਕ ਬੱਚਾ ਨਹੀਂ ਹੋ ਸਕਦਾ, ਇਸੇ ਤਰ੍ਹਾਂ ਮਰਦਾਂ ਦੇ ਵੀ ਕੋਈ ਏਜ ਲਿਮਿਟ ਹੁੰਦੀ ਹੈ?
ਜੇ ਇਮਾਨਦਾਰੀ ਨਾਲ ਗੱਲ ਕਰੀਏ ਤਾਂ ਸਾਡੇ ਸਾਇੰਸ ਕੋਲ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਪ੍ਰਮਾਣ ਨਹੀਂ ਹੈਗਾ ਕਿ ਵੱਧਦੀ ਉਮਰ ਦੇ ਨਾਲ ਜੇ ਆਦਮੀ ਹੈਲਦੀ ਰਹਿੰਦਾ ਹੈ ਤੇ ਉਹਦੇ ਸ਼ੁਕਰਾਣੂਆਂ ਤੇ ਕੋਈ ਅਸਰ ਪੈਂਦਾ ਹੈ। ਆਮ ਤੌਰ ਤੇ ਜਿਹੜੀਆਂ ਕਹਾਵਤਾਂ ਚੱਲਦੀਆਂ ਨੇ ਕਿ ਆਦਮੀ ਤੇ ਘੋੜਾ ਬੁੱਢੇ ਨਹੀਂ ਹੁੰਦੇ, ਉਹ ਕਹਾਵਤ ਦੇ ਪਿੱਛੇ ਜੇ ਆਪਾਂ ਸਾਇੰਟੀਫਿਕ ਗੱਲ ਕਰੀਏ ਤਾਂ ਉਹਦਾ ਮਤਲਬ ਹੁੰਦਾ ਹੈ ਕਿ ਵੱਧਦੀ ਉਮਰ ਦੇ ਨਾਲ ਆਦਮੀ ਦੇ ਸ਼ੁਕਰਾਣੂਆਂ ਦੀ ਕੁਆਂਟਿਟੀ ਤੇ ਕੁਆਲਿਟੀ ਤੇ ਬਹੁਤਾ ਅਸਰ ਨਹੀਂ ਹੁੰਦਾ। ਔਰਤ ਦੇ ਵਿੱਚ ਇਹ ਬਿਲਕੁਲ ਉਲਟਾ ਹੁੰਦਾ ਹੈ।
ਔਰਤ ਦਾ ਥੋੜਾ ਜਿਹਾ ਆਪਾਂ ਅਸੀਂ ਜ਼ਿਕਰ ਕਰ ਲਈਏ, ਔਰਤ ਕਿੰਨੇ ਸਾਲ ਤੱਕ ਜਿਹੜੀ ਹੈ?
ਔਰਤ ਦਾ ਇੱਕ ਬਾਇਓਲੋਜੀਕਲ ਕਲੌਕ ਅਸੀਂ ਕਹੀਦਾ ਜਿਹੜਾ ਵੱਜਦਾ ਰਹਿੰਦਾ ਹੈ, ਤੇ ਜੇ ਆਪਾਂ ਗੱਲ ਕਰੀਏ ਤੇ ਸਭ ਤੋਂ ਬਿਹਤਰ ਉਮਰ ਸਾਡੀ ਸਾਇੰਸ ਕਹਿੰਦੀ ਹੈ ਕਿ 20 ਤੋਂ 30 ਸਾਲ ਦੇ ਦਰਮਿਆਨ ਹੁੰਦੀ ਹੈ, ਜਿਹਦੇ ਵਿੱਚ ਔਰਤ ਨੂੰ ਪ੍ਰੈਗਨੈਂਸੀ ਲੈਣਾ ਬਹੁਤ ਬਹੁਤ ਆਸਾਨ ਹੁੰਦਾ ਹੈ ਜੇ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ। ਦੁਨੀਆ ਦੀ ਕੋਈ ਵੀ ਔਰਤ ਜਦੋਂ 30 ਸਾਲ ਨੂੰ ਕ੍ਰਾਸ ਕਰਦੀ ਹੈ ਤੇ ਉਹਦੀ ਆਂਡੇ ਬਣਾਉਣ ਦੀ ਖਮਤਾ, ਕਪੈਸਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇਹ ਕਪੈਸਿਟੀ ਦੇ ਵਿੱਚ ਕੁਆਲਿਟੀ ਵੀ ਆਉਂਦੀ ਹੈ ਤੇ ਕੁਆਂਟਿਟੀ ਯਾਨੀ ਕਿ ਮਾਤਰਾ ਵੀ ਆਉਂਦੀ ਹੈ, ਤੇ ਇਹ ਪੂਰੇ ਵਰਲਡ ਦੀ ਹਰ ਔਰਤ ਦੇ ਨਾਲ ਹੋਣਾ, ਇਹ ਨਹੀਂ ਕਿ ਪੰਜਾਬ ਦੀ ਹੈ, ਦਿੱਲੀ ਦੀ ਹੈ, ਇਹ ਪੂਰੇ ਵਰਲਡ ਵਾਈਡ ਹਰ ਔਰਤ ਨਾਲ ਹੋਣਾ ਹੈ, ਕਿਉਂਕਿ ਉੱਪਰ ਵਾਲੇ ਨੇ ਔਰਤ ਨੂੰ ਇਸ ਤਰ੍ਹਾਂ ਹੀ ਬਣਾਇਆ ਹੈ। ਜਦੋਂ ਵੀ ਉਹ 30 ਨੂੰ ਕ੍ਰਾਸ ਕਰੇਗੀ ਤੇ ਉਹਦੇ ਆਂਡੇ ਬਣਾਉਣ ਦੀ ਕਪੈਸਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਇਹ ਗਿਰਾਵਟ ਜਿਹੜੀ ਹੈ ਇਹ 30 ਤੋਂ 35 36 ਸਾਲ ਤੱਕ ਹੌਲੀ ਹੌਲੀ ਹੁੰਦੀ ਹੈ, ਪਰ 35 36 ਸਾਲ ਤੋਂ ਬਾਅਦ ਸਾਡੀ ਸਾਇੰਸ ਕਹਿੰਦੀ ਹੈ ਕਿ ਇੱਕੋ ਦਮ ਤੇਜ਼ੀ ਦੇ ਨਾਲ ਗਿਰਨਾ ਸ਼ੁਰੂ ਹੋ ਜਾਂਦੀ ਹੈ, ਤੇ ਐਡੀ ਕੁ ਤੇਜ਼ੀ ਨਾਲ ਗਿਰਦੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਯਾਨੀ ਕਿ 40 41 42 ਸਾਲ ਦੇ ਵਿੱਚ ਇਹਨਾਂ ਆਂਡਿਆਂ ਦੇ ਅੰਦਰ ਅੰਦਰੂਨੀ ਇੰਨੀ ਕੈਪੇਬਿਲਿਟੀ ਨਹੀਂ ਰਹਿ ਜਾਂਦੀ ਕਿ ਔਰਤ ਨੂੰ ਆਸਾਨੀ ਦੇ ਨਾਲ ਪ੍ਰੈਗਨੈਂਟ ਕਰ ਸਕੇ, ਤੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਆਂਡੇ ਘਟਦੇ ਜਾਂਦੇ ਹੈ ਤੇ ਮਹੀਨਾ ਜਿਹੜਾ ਬੰਦ ਹੋਣ ਦੀ ਕਗਾਰ ਤੇ ਆ ਜਾਂਦਾ ਹੈ। ਤੇ ਇਸ ਕਰਕੇ ਅਸੀਂ ਕਹੀਦਾ ਕਿ ਕੋਈ ਵੀ ਔਰਤ ਜੇ 35 ਸਾਲ ਦੇ ਆਸ-ਪਾਸ ਹੈਗੀ ਹੈ ਤੇ ਉਹਨੂੰ ਆਪਣੀ ਪ੍ਰੈਗਨੈਂਸੀ ਨੂੰ ਤੁਰੰਤ ਪਲਾਨ ਕਰਨਾ ਚਾਹੀਦਾ ਹੈ।
ਡਾਕਟਰ ਸਾਹਿਬ, ਜਿਵੇਂ ਕਿ ਹੁਣ ਤੁਹਾਡੇ ਕੋਲ ਜਿੰਨੇ ਵੀ ਮੇਲ ਪੇਸ਼ੈਂਟ ਆਉਂਦੇ ਨੇ, ਸਭ ਤੋਂ ਪਹਿਲਾਂ ਤੁਹਾਡਾ ਪਹਿਲੀ ਪ੍ਰਕਿਰਿਆ ਕੀ ਹੁੰਦੀ ਹੈ? ਕਿਉਂਕਿ ਇਹੋ ਜਿਹੇ ਲੋਕਾਂ ਨੂੰ ਥੋੜ੍ਹਾ ਸਮਝਾਉਣਾ ਵੀ ਬਹੁਤ ਜ਼ਰੂਰੀ ਹੋ ਜਾਂਦਾ, ਜਿਵੇਂ ਕਿ ਜਿਹੜੇ ਨਸ਼ਾ ਕਰਦੇ ਨੇ, ਕਿਉਂਕਿ ਉਹਨਾਂ ਦੀ ਮਾਨਸਿਕਤਾ ਉੱਦਾਂ ਦੀ ਬਣ ਜਾਂਦੀ ਆ, ਉਹ ਵੀ ਤੁਹਾਡੇ ਕੋਲ ਪਰਿਵਾਰ ਦੇ ਨਾਲ ਆ ਸਕਦੇ ਨੇ। ਸਭ ਤੋਂ ਪਹਿਲਾਂ ਤੁਹਾਡਾ ਕੀ ਰਹਿੰਦੀ ਹੈ ਪ੍ਰਕਿਰਿਆ?
ਉਹਨਾਂ ਦੀ ਸਭ ਤੋਂ ਪਹਿਲਾਂ ਡਿਟੇਲ ਹਿਸਟਰੀ ਲਿੱਤੀ ਜਾਂਦੀ ਹੈ, ਠੀਕ ਹੈ। ਸਾਡੇ ਟੈਸਟ ਟਿਊਬ ਬੇਬੀ, IVF ਤੇ ਫਰਟੀਲਿਟੀ ਦੇ ਮੱਦੇਨਜ਼ਰ ਦੇ ਵਿੱਚ ਉਹਨਾਂ ਦੇ ਸੀਮਨ ਦਾ ਚੈੱਕਅਪ ਹੁੰਦਾ ਹੈਗਾ, ਵੀਰਜ ਦਾ, ਕਿ ਉਹਨਾਂ ਦੇ ਵੀਰਜ ਦੇ ਵਿੱਚ ਇਸ ਟਾਈਮ ਸ਼ੁਕਰਾਣੂ ਕੀ ਕਹਿ ਰਹੇ ਹਨ, ਤੇ ਉਸ ਦੇ ਆਧਾਰ ਦੇ ਉੱਤੇ ਕਈ ਵਾਰੀ ਉਹਨਾਂ ਦੇ ਅਸੀਂ ਹਾਰਮੋਨ ਟੈਸਟ ਚੈੱਕ ਕਰੀਦੇ ਹੈ ਜਿਹੜੇ ਬ੍ਰੇਨ ਤੋਂ ਨਿਕਲਦੇ ਹੈ ਤੇ ਸ਼ੁਕਰਾਣੂ ਬਣਾਉਂਦੇ ਹੈ। ਪਲੱਸ ਉਹਨਾਂ ਦੀ ਗੋਲੀਆਂ ਦਾ, ਜਿਹਨੂੰ ਅਸੀਂ ਫਿਜ਼ੀਕਲ ਐਗਜ਼ਾਮੀਨੇਸ਼ਨ ਕਹੀਦਾ, ਟੈਸਟਿਸ ਦਾ ਚੈੱਕਅਪ ਹੁੰਦਾ ਹੈ, ਉਹਦੇ ਨਾਲ ਕੁਝ ਹੋਰ ਗਲੈਂਡਸ ਹੁੰਦੀਆਂ ਨੇ, ਉਹਨਾਂ ਦਾ ਚੈੱਕਅਪ ਹੁੰਦਾ ਹੈ। ਉਸ ਆਧਾਰ ਤੇ ਫਿਰ ਅਸੀਂ ਅੱਗੇ ਡਿਸੀਜਨ ਲੈਣਾ ਹੁੰਦਾ ਹੈ ਕਿ ਇਸ ਕੇਸ ਦੇ ਵਿੱਚ ਕਿਹੜੀ ਟਰੀਟਮੈਂਟ ਇਹਨਾਂ ਨੂੰ ਬਿਹਤਰ ਸੂਟ ਕਰੇਗੀ, ਕਿਉਂਕਿ ਟਰੀਟਮੈਂਟ ਦਾ ਸਿਰਫ ਇੱਕ ਪਹਿਲੂ ਨਹੀਂ ਹੁੰਦਾ, ਇਹ ਟਰੀਟਮੈਂਟ ਦੇ ਬਹੁਤ ਸਾਰੇ ਪਹਿਲੂ ਹੁੰਦੇ ਹੈ ਕਿ ਇਹਦੇ ਵਿੱਚ ਤੁਹਾਡੀ ਸਾਹਮਣੇ ਵਾਲੇ ਦੀ ਏਜ ਕਿੰਨੀ ਹੈ, ਮੈਰਿਜ ਲਾਈਫ ਕਿੰਨੀ ਹੈ, ਤੁਸੀਂ ਕੀ ਉਮੀਦ ਲੈ ਕੇ ਸਾਡੇ ਕੋਲ ਆ ਰਹੇ ਹੋ। ਫਿਰ ਉਸ ਹਿਸਾਬ ਦੇ ਨਾਲ ਅਸੀਂ ਕਸਟਮਾਈਜ਼ ਕਰਕੇ ਉਹਨਾਂ ਨੂੰ ਪਲਾਨ ਦੇਈਦਾ ਹੈ ਕਿ ਇਸ ਪਲਾਨ ਦੇ ਤਹਿਤ ਆਪਾਂ ਚੱਲਾਂਗੇ ਤੇ ਆਪਾਂ ਨੂੰ ਪ੍ਰੈਗਨੈਂਸੀ ਅਚੀਵ ਹੋਏਗੀ।
ਇਸ ਚੀਜ਼ ਨੂੰ ਡਾਕਟਰ ਸਾਹਿਬ ਕਿੰਨਾ ਕੁ ਸਮਾਂ ਲੱਗ ਜਾਂਦਾ?
ਇਹ ਵੀ ਨਿਰਧਾਰਿਤ ਕਰਦਾ ਹੈ, ਜੇ ਤਾਂ ਸਿੱਧਾ ਸਿੱਧਾ ਟੈਸਟ ਟਿਊਬ ਬੇਬੀ ਦਾ ਕੇਸ ਹੁੰਦਾ ਹੈ ਤੇ ਆਮ ਤੌਰ ਤੇ ਫੀਮੇਲ ਦੇ ਇੱਕ ਜਾਂ ਦੋ ਸਾਈਕਲ ਦੇ ਵਿੱਚ ਅਸੀਂ ਉਹਨਾਂ ਦੇ ਐਗਸ ਲੈ ਕੇ, ਸੀਮਨ ਲੈ ਕੇ, ਐਮਬ੍ਰੀਓ ਬਣਾ ਕੇ ਰੱਖ ਸਕਦੇ ਹਾਂ। ਪਰ ਉਹਨਾਂ ਕੇਸਿਸ ਦੇ ਵਿੱਚ ਜਿਨ੍ਹਾਂ 'ਚ ਸ਼ੁਕਰਾਣੂ ਨਹੀਂ ਹੈਗੇ ਤੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਸੇਵਨ ਕਰਦਾ ਹੈ, ਟੈਸਟੋਸਟੀਰੋਨ ਦਾ ਇੰਜੈਕਸ਼ਨ ਲਗਾਉਂਦਾ ਹੈ, ਡਰੱਗਸ ਨੇ, ਸਟੀਰੋਇਡ ਨੇ, ਤੇ ਸਾਨੂੰ ਫਿਰ ਉਸ ਚੀਜ਼ ਦੇ ਵਿੱਚ ਪਹਿਲਾਂ ਟਾਈਮ ਚਾਹੀਦਾ ਹੁੰਦਾ ਹੈ, ਯਾਨੀ ਕਿ ਪਹਿਲਾਂ ਉਸ ਆਦਤ ਦੇ ਵਿੱਚੋਂ ਉਸ ਲੜਕੇ ਨੂੰ ਬਾਹਰ ਲੈ ਕੇ ਆਉਣਾ ਹੈ, ਜਿਹਦੇ ਲਈ ਪੂਰੀ ਐਕਸਪਰਟ ਦੀ ਟੀਮ, ਸਾਈਕੋਲੋਜੀਕਲ ਕਾਉਂਸਲਰ, ਸਾਈਕੈਟ੍ਰਿਸਟ, ਇਹਨਾਂ ਸਾਰਿਆਂ ਦੀ ਮਦਦ ਲੈ ਕੇ ਉਹਨੂੰ ਲੜੀਵਾਰ ਚੱਲਣਾ ਪੈਂਦਾ ਹੈ ਤੇ ਇਸ ਚੀਜ਼ ਦੇ ਵਿੱਚ ਟਾਈਮ ਲੱਗ ਸਕਦਾ ਹੁੰਦਾ।
ਅੱਛਾ, ਦਵਾਈਆਂ ਦੇ ਨਾਲ ਨਾਲ ਜਿਹੜਾ ਵੈਸੇ ਕੋਈ ਖਾਣਾ ਪੀਣਾ, ਉਹ ਵੀ ਪੂਰਾ ਡਾਈਟ ਚਾਰਟ ਤੁਸੀਂ ਬਣਾ ਕੇ ਦਿੰਦੇ ਹੋ?
ਜੀ, ਸਾਡੇ ਡਾਈਟੀਸ਼ੀਅਨ ਹੁੰਦੇ ਐਕਸਪਰਟ, ਅਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਭੇਜੀਦਾ ਹੈਗਾ ਤੇ ਦੱਸੀਦਾ ਹੈ ਕਿ ਹੈਲਦੀ ਡਾਈਟ ਕੀ ਹੁੰਦੀ ਹੈ ਤੇ ਹੈਲਦੀ ਡਾਈਟ ਦਾ ਤੁਹਾਡੀ ਆਪਦੀ ਜ਼ਿੰਦਗੀ ਦੇ ਵਿੱਚ ਪਲੱਸ ਤੁਹਾਡੀ ਫਰਟੀਲਿਟੀ ਦੇ ਵਿੱਚ ਕੀ ਅਸਰ ਪੈਂਦਾ ਹੈ, ਤੇ ਫਿਰ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਟੈਬੂਲੇਟ ਕਰਕੇ, ਕੰਸਲਟ ਕਰਕੇ ਫਿਰ ਉਹਨਾਂ ਨੂੰ ਦੇਈਦੀ ਹੈ ਤਾਂ ਕਿ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ਾਂ ਦਾ ਸੁਧਾਰ ਆਵੇ।
ਅੱਛਾ ਡਾਕਟਰ ਸਾਹਿਬ, ਤੁਸੀਂ ਪਲਾਨ ਦਾ ਜ਼ਿਕਰ ਕੀਤਾ ਨਾ, ਕਿੱਦਾਂ ਕਿੱਦਾਂ ਦੇ ਤੁਹਾਡੇ ਕੋਲ ਜਿਹੜੇ ਨੇ ਇਹ ਪੂਰੇ ਪਲਾਨ ਹੁੰਦੇ ਨੇ, ਕੀ ਕੁਝ ਇਨਕਲੂਡ ਹੁੰਦਾ ਉਸ ਪਲਾਨ ਦੇ ਵਿੱਚ?
ਸਾਡਾ ਜਿਹੜਾ ਬੇਸਿਕ ਪਲਾਨ ਰਹਿੰਦਾ ਹੈ ਮੇਲ ਫਰਟੀਲਿਟੀ ਦੇ ਉੱਤੇ, ਜੇ ਆਪਾਂ ਆਦਮੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਚੀਜ਼ਾਂ ਨਵੇਂ ਦੌਰ ਦੇ ਵਿੱਚ ਆ ਚੁੱਕੀਆਂ ਨੇ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਤੇ ਮੰਨ ਲਓ ਕਿਸੇ ਦੇ ਸ਼ੁਕਰਾਣੂ ਹੀ ਨਹੀਂ ਹੈਗੇ। ਜੇ ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਮਰਦ ਆਂਦਾ ਹੈ ਜਿਹਦੇ ਵਿੱਚ ਸ਼ੁਕਰਾਣੂ ਹੀ ਨਹੀਂ ਹੈਗੇ, ਜ਼ੀਰੋ ਸ਼ੁਕਰਾਣੂ ਨੇ, ਤੇ ਆਮ ਤੌਰ ਤੇ ਐਸੇ ਮਰੀਜ਼ਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਡੋਨਰ ਯਾਨੀ ਕਿ ਬਾਹਰੋਂ ਕਿਸੇ ਦੇ ਸ਼ੁਕਰਾਣੂ ਲੈ ਲਓ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਅਸੀਂ ਸਰਜੀਕਲ ਸਪਰਮ ਰਿਟਰੀਵਲ, ਜਿਹਨੂੰ ਅਸੀਂ ਕਹੀਦਾ ਹੈਗਾ ਕਿ ਗੋਲੀਆਂ ਦੇ ਵਿੱਚੋਂ ਵੀ ਸ਼ੁਕਰਾਣੂ ਕੱਢ ਕੇ ਉਹਨਾਂ ਦੀ ਵਾਈਫ ਦੇ ਆਂਡਿਆਂ ਨਾਲ ਮਿਲਾ ਕੇ ਭਰੂਣ ਤਿਆਰ ਕਰਕੇ ਉਹਨਾਂ ਨੂੰ ਉਹਨਾਂ ਦੇ ਹੀ ਸ਼ੁਕਰਾਣੂਆਂ ਦੇ ਨਾਲ ਪ੍ਰੈਗਨੈਂਟ ਕਰ ਸਕਦੇ ਹਾਂ। ਫਿਰ ਉਸ ਚੀਜ਼ ਦੇ ਲਈ ਸਾਨੂੰ ਲੜੀਵਾਰ ਚੱਲਣਾ ਪੈਂਦਾ ਹੈ, ਉਹਨਾਂ ਦੀ ਸ਼ੁਕਰਾਣੂ ਦੇਖ ਕੇ, ਉਹਨਾਂ ਦੇ ਹਾਰਮੋਨ ਦੇਖ ਕੇ, ਫਿਜ਼ੀਕਲ ਐਗਜ਼ਾਮੀਨੇਸ਼ਨ ਕਰਕੇ ਕਿ ਇਹ ਵਾਲਾ ਕੇਸ ਕਿਸ ਟਰੀਟਮੈਂਟ ਨੂੰ ਸੂਟ ਕਰਦਾ ਹੈ।
ਅੱਛਾ ਡਾਕਟਰ ਸਾਹਿਬ, ਡੋਨਰ ਦਾ ਤੁਸੀਂ ਜ਼ਿਕਰ ਕੀਤਾ। ਇੱਕ ਸਾਡੇ ਮਿੱਥ ਬਣੀ ਹੋਈ ਹੈ ਕਿ ਜ਼ਿਆਦਾਤਰ ਜਿਹੜੇ ਡੋਨਰ ਨੇ ਉਹ ਪ੍ਰਵਾਸੀ ਹੈਗੇ ਨੇ, ਪ੍ਰਵਾਸੀਆਂ ਤੋਂ ਜ਼ਿਆਦਾ ਇਹ ਚੀਜ਼ ਲਈ ਜਾ ਰਹੀ ਹੈ।
ਇਹ ਮੈਂ ਹੁਣ ਕਹਾਂਗਾ ਕਿ ਜੇ ਸਾਡੇ ਸੈਂਟਰ ਦੀ ਗੱਲ ਕਰੀਏ ਤਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ 2021 ਦੇ ਲਾਅ ਤੋਂ ਬਾਅਦ, ਠੀਕ ਹੈ, ਜਿਹੜੇ ਅੱਜ ਕੱਲ੍ਹ ਆਲ ਓਵਰ India ਫੋਲੋ ਹੋ ਰਹੇ ਹੈ, ਉਹਦੇ ਵਿੱਚ ਵੀ ਡੋਨਰ ਦੀ ਇੱਕ ਪ੍ਰਕਿਰਿਆ ਹੈ। ਡੋਨਰ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਵੀ ਬੰਦਾ ਚੱਲ ਰਿਹਾ ਤੇ ਉਹ ਸੀਮਨ ਦੇ ਸਕਦਾ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਡੋਨਰ ਦੀ ਏਜ ਤੈਅ ਕੀਤੀ ਗਈ ਹੈ ਕਿ 21 ਤੋਂ 55 ਦੇ ਵਿਚਕਾਰ ਹੋਣੀ ਚਾਹੀਦੀ ਹੈ। ਡੋਨਰ ਜਦੋਂ ਸਾਡੇ ਕੋਲ ਆਏਗਾ ਸੀਮਨ ਦੇਣ ਦੇ ਲਈ, ਸਾਡੇ ART bank ਦੇ ਵਿੱਚ, IVF centre ਨਹੀਂ ਲੈ ਸਕਦਾ, ART banks ਲੈ ਸਕਦੇ ਹੁੰਦੇ ਆ, ਰਜਿਸਟਰਡ ART banks ਲੈ ਸਕਦੇ ਹੈ। ਉਹਨਾਂ ਦੇ ਵਿੱਚ ਉਹਨਾਂ ਦੀ ਪੂਰੀ ਡਿਟੇਲ ਹਿਸਟਰੀ ਲਈ ਜਾਂਦੀ ਹੈ, ਇੱਕ ਤਰ੍ਹਾਂ ਦਾ ਪੇਸ਼ੈਂਟ ਪੂਰੀ ਤਰ੍ਹਾਂ ਐਗਜ਼ਾਮਿਨ ਕੀਤਾ ਜਾਂਦਾ ਹੈ, ਹਿਸਟਰੀ ਲਿੱਤੀ ਜਾਂਦੀ ਹੈ, ਉਹਨਾਂ ਦੇ ਕੰਸੈਂਟ ਹੁੰਦੇ ਹੈ, ਉਸ ਦਾ ਬਲੱਡ ਟੈਸਟ ਲਿੱਤਾ ਜਾਂਦਾ ਹੈ। ਬਲੱਡ ਟੈਸਟ ਦੇ ਵਿੱਚ ਵੀ ਐਸੀਆਂ ਚੀਜ਼ਾਂ ਜਿਹੜੀਆਂ ਅੱਗੇ ਜੈਨੇਟਿਕ ਪ੍ਰੋਬਲਮਸ ਕਰ ਸਕਦੀਆਂ ਨੇ, ਕਈ ਵਾਰ ਉਹਨਾਂ ਦੇ ਵੀ ਟੈਸਟ ਕੀਤੇ ਜਾਂਦੇ ਹੈ। ਫਿਰ ਉਸ ਦਾ ਸੀਮਨ ਲਿਆ ਜਾਂਦਾ ਹੈ, ਸੀਮਨ ਨੂੰ ਦੇਖਿਆ ਜਾਂਦਾ ਹੈ ਕਿ ਸੀਮਨ ਵਾਕਿਆ ਹੀ ਫਰੀਜ਼ ਕਰਨ ਦੇ ਲਾਇਕ ਹੈ, ਕਿਸੇ ਨੂੰ ਦੇਣ ਦੇ ਲਾਇਕ ਹੈ। ਫਿਰ ਉਸ ਦੇ ਪੂਰੇ ਕਰੈਕਟਰਿਸਟਿਕਸ ਜਿਹੜੇ 2010 ਚ ਫਾਰਮ M1 ਚ ਆਉਂਦੇ ਆ, eye colour, hair colour, skin colour, height, weight, blood group, ਇਹ ਸਾਰੀਆਂ ਚੀਜ਼ਾਂ ਲਿਖੀਆਂ ਜਾਂਦੀਆਂ ਨੇ। ਤੇ ਅੱਗੇ ਜਦੋਂ ਵੀ ਕਿਸੇ ਵੀ ਲੋੜਵੰਦ ਕਪਲ ਨੂੰ ਜ਼ਰੂਰਤ ਹੈ ਤੇ ਉਹਨਾਂ ਨੂੰ ਇਸ ਮਾਪਦੰਡ ਦੇ ਹਿਸਾਬ ਨਾਲ, ਇਸ ਫਿਜ਼ੀਕਲ ਕਰੈਕਟਰਿਸਟਿਕਸ ਦੇ ਹਿਸਾਬ ਨਾਲ ਮੈਚ ਕੀਤਾ ਜਾਂਦਾ ਹੈ, ਫਿਰ ਉਹ ਸੀਮਨ ਕੁਆਰੰਟਾਈਨ ਤੋਂ ਬਾਅਦ ਰਿਲੀਜ਼ ਕੀਤਾ ਜਾਂਦਾ ਹੈ।
ਬਹੁਤ ਲੰਬਾ
ਬਹੁਤ ਲੰਬਾ ਪ੍ਰੋਸੈਸ ਹੈ, ਬਹੁਤ ਸਾਇੰਟੀਫਿਕ ਪ੍ਰੋਸੈਸ ਹੈ।
ਅੱਛਾ, ਇਹਦੇ ਵਿੱਚ ਡਾਕਟਰ ਸਾਹਿਬ, ਬਲੱਡ ਗਰੁੱਪ ਦਾ ਵੀ ਹੁੰਦਾ ਕਿ ਜਿਹੜਾ ਡੋਨੇਟ ਕਰ ਰਿਹਾ ਜਾਂ ਫਿਰ ਜਿਹੜਾ ਲੈ ਰਿਹਾ, ਉਹਦਾ ਬਲੱਡ ਗਰੁੱਪ ਸੇਮ ਵਗੈਰਾ ਹੋਵੇ?
ਸਰਕਾਰ ਸਾਨੂੰ ਨਹੀਂ ਕਹਿੰਦੀ, ਲਾਅ ਨਹੀਂ ਕਹਿੰਦਾ, ਪਰ ਐਜ਼ ਅ ਪ੍ਰੋਟੋਕੋਲ ਅਸੀਂ ਜਨਰਲੀ ਮੈਚ ਕਰਕੇ ਭੇਜੀਦਾ ਹੈ, ਕਿਉਂਕਿ ਕੱਲ੍ਹ ਨੂੰ ਜਦੋਂ ਬੱਚਾ ਹੁੰਦਾ ਹੈ ਤੇ ਫਿਰ ਉਹਦੇ ਵਿੱਚ ਕੋਈ ਆਸਾਨੀ ਦੇ ਨਾਲ ਉਹਨਾਂ ਦੇ ਉੱਤੇ ਕੁਐਸਚਨ ਨਹੀਂ ਚੱਕਦਾ ਹੈਗਾ, ਤੇ ਬਲੱਡ ਗਰੁੱਪ ਮੈਚ ਹੋ ਜਾਵੇ ਤਾਂ ਬਿਹਤਰ ਹੁੰਦਾ ਹੈ, ਪਰ ਮੈਂਡੇਟਰੀ ਨਹੀਂ ਹੈ।
ਅੱਛਾ, ਤਾਂ ਡਾਕਟਰ ਸਾਹਿਬ, ਜਿਵੇਂ ਕਿ ਡੋਨਰ ਕੋਈ ਵੀ ਹੁਣ ਅੱਗੇ ਸ਼ੁਕਰਾਣੂ ਜੋ ਵੀ ਡੋਨੇਟ ਕਰਦਾ ਹੈ ਨਾ, ਉਹਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ 20 ਤੋਂ 55 ਤੱਕ ਦਾ ਨਾ?
ਤਾਂ 23 ਤੋਂ 55, ਹਾਂਜੀ।
ਇਹਦੇ ਵਿੱਚ ਵੀ ਹੁਣ ਜਿਵੇਂ ਥੋੜ੍ਹੀ ਜਿਵੇਂ ਉਮਰ ਵੱਧਦੀ ਹੈ, ਇਹ ਤਾਂ ਨਹੀਂ ਹੈਗਾ ਵੀ ਸ਼ੁਕਰਾਣੂ ਥੋੜ੍ਹੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ?
ਨਹੀਂ, ਹੁੰਦਾ ਤਾਂ ਨਹੀਂ ਹੈਗਾ, ਪਰ ਜਨਰਲੀ ਜਦੋਂ ਅਸੀਂ ਡੋਨੇਟ ਕਰਾਈਦਾ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਥੋੜ੍ਹਾ ਜਿਹਾ ਯੰਗਰ ਜਿਹੜੀ ਹੈਗੀ ਹੈ ਪਾਪੂਲੇਸ਼ਨ, ਉਹਨੂੰ ਯੂਜ਼ ਕਰੀਏ। ਤੁਸੀਂ ਲਾਅ ਦੇ ਹਿਸਾਬ ਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਲੋੜਵੰਦ ਕਪਲ ਆਪਣੇ ਘਰ ਦੇ ਵਿੱਚੋਂ ਵੀ ਸ਼ੁਕਰਾਣੂ ਲਿਆ ਸਕਦਾ ਹੈ। ਉਹ ਆਪਣੇ ਮਦਰ ਸਾਈਡ ਤੋਂ, ਫਾਦਰ ਸਾਈਡ ਤੋਂ, ਆਪਣੇ ਰਿਲੇਸ਼ਨ ਦੇ ਸਾਈਡ ਤੋਂ ਕਿਸੇ ਨੂੰ ਵੀ ਡੋਨਰ ਬਣਾ ਕੇ ਲਿਆ ਸਕਦਾ ਹੈਗਾ। ਲਾਅ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈ।
ਅੱਛਾ ਡਾਕਟਰ ਸਾਹਿਬ, ਜਿਵੇਂ ਕਿ ਡੋਨੇਟ ਤੋਂ ਪਹਿਲਾਂ ਤੁਹਾਡੀ ਵੀ ਆਪਣੀ ਕੋਈ ਪ੍ਰੋਸੈਸ, ਤੁਸੀਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹੋਵੋਗੇ ਕਿ ਉਹ ਮਰਦ ਵੀ ਇੰਨਾ ਯੋਗ ਬਣ ਸਕੇ ਕਿ ਉਹ ਇੱਕ ਔਲਾਦ ਦਾ ਸੁੱਖ ਭੋਗ ਸਕਣ।
ਜੀ।
ਇਹ ਵੀ ਤੁਸੀਂ ਅੱਗੇ ਕੋਸ਼ਿਸ਼ ਕਰਦੇ ਹੋਵੋਗੇ ਪਹਿਲਾਂ?
ਹਾਂਜੀ, ਇਹਦੇ ਵਿੱਚੋਂ ਡਿਟੇਲਡ ਕਾਉਂਸਲਿੰਗ ਹੁੰਦੀ ਹੈ। ਇਸ ਤਰ੍ਹਾਂ ਨਹੀਂ ਹੈਗਾ ਕਿ ਆਇਆ ਸੀਮਨ ਲਿਆ। ਇਹਦੇ ਵਿੱਚ ਪ੍ਰੋਪਰ ਪੇਪਰ ਵਰਕ ਹੁੰਦਾ ਹੈ, ਪ੍ਰੋਪਰ ਹਿਸਟਰੀ ਲਈ ਜਾਂਦੀ ਹੈ, ਪ੍ਰੋਪਰ ਬਲੱਡ ਵਰਕ ਹੁੰਦਾ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਕੰਸੈਂਟ ਹੈ, ਬਹੁਤ ਸਾਰੀਆਂ ਚੀਜ਼ਾਂ ਲੱਗ ਕੇ ਹੀ ਫੇਰ ਉਹ ਸੀਮਨ ਅੱਗੇ ਦਿੱਤਾ ਜਾਂਦਾ ਹੈ। ਤੇ ਸੀਮਨ ਉਹੀ ਅੱਗੇ ਦਿੱਤਾ ਜਾਏਗਾ ਨੈਚੁਰਲੀ ਜਿਹੜਾ ਸੀਮਨ ਅਸੀਂ ਐਗਜ਼ਾਮਿਨ ਕਰਕੇ ਦੇਖਿਆ ਕਿ ਉਹ ਫਿੱਟ ਹੈ।
ਅੱਛਾ, ਕਿੰਨੇ ਵਾਰ ਕੋਸ਼ਿਸ਼ ਕਰਦੇ ਹੋ ਜਿੱਥੋਂ ਉਸ ਤੋਂ ਬਾਅਦ ਡੋਨੇਟ ਦੀ ਤੁਹਾਨੂੰ ਲੋੜ ਪੈਂਦੀ ਹੈ?
ਡੋਨੇਸ਼ਨ ਕੋਈ ਵੀ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਇੱਕ ਨੂੰ ਪ੍ਰੈਗਨੈਂਟ ਕਰਕੇ ਲਾਅ ਦੇ ਹਿਸਾਬ ਦੇ ਨਾਲ, ਤੇ ਇਹ ਡੋਨੇਸ਼ਨ ਕੋਈ ਵੀ ਆ ਕੇ ਦੇ ਸਕਦਾ ਹੈ, ਠੀਕ ਹੈ। ਤੁਹਾਡੇ ਕਪਲ ਦੇ ਘਰ ਦੇ ਮੈਂਬਰਸ ਵੀ ਆ ਕੇ ਦੇ ਸਕਦੇ ਹੈ, ਪਰ ਲਾਅ ਕਹਿੰਦਾ ਹੈ ਕਿ ਇੱਕ ਵਾਰ ਕਿਸੇ ਨੂੰ ਪ੍ਰੈਗਨੈਂਟ ਕਰਨ ਤੋਂ ਬਾਅਦ ਰਿਪੀਟ ਨਹੀਂ ਕਰਨਾ।
ਅੱਛਾ, ਇੱਕ ਵਾਰ ਕਰ ਸਕਦਾ ਡੋਨੇਟ, ਠੀਕ ਹੈ। ਅੱਛਾ ਡਾਕਟਰ ਸਾਹਿਬ, ਹੁਣ ਤੱਕ ਤੁਸੀਂ ਕਿੰਨੇ ਬੇਔਲਾਦ ਜੋੜਿਆਂ ਨੂੰ ਸੁੱਖ ਦੇ ਸਕੇ ਹੋ?
ਮੈਂ ਉੱਪਰ ਵਾਲੇ ਦੀ ਮਿਹਰ ਹੈ ਕਿ ਮੈਂ ਖੁਦ ਆਪਣੇ ਹੱਥਾਂ ਦੇ ਨਾਲ ਘੱਟੋ ਘੱਟ 10,000 ਤੋਂ ਪਲੱਸ ਜਿਹੜੇ ਜੋੜੇ ਹੈ ਉਹਨਾਂ ਨੂੰ ਮੈਂ ਸੰਤਾਨ ਸੁੱਖ ਦੀ ਪ੍ਰਾਪਤੀ ਕਰਾ ਚੁੱਕਾ ਹੈਗਾ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਉੱਪਰ ਵਾਲੇ ਨੂੰ ਹੋਰ ਅਰਦਾਸ ਕਰਾਂਗਾ ਕਿ ਇਸ ਚੀਜ਼ ਦੇ ਵਿੱਚ ਜਿੰਨੀ ਸ਼ਫਾ ਮੈਨੂੰ ਹੋਰ ਦੇ ਸਕਦਾ ਹੈ ਉਹ ਦੇਵੇ।
ਅੱਛਾ ਡਾਕਟਰ ਸਾਹਿਬ, ਜਿਵੇਂ ਹੁਣ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਬੈਠੇ ਨੇ ਵੀਰ ਭਰਾ ਹਨਾ, Interview ਦੇਖ ਰਹੇ ਹੋਣਗੇ, ਤੁਹਾਡੇ ਨਾਲ ਰਾਬਤਾ ਕਾਇਮ ਕਰਨਾ, ਤੁਹਾਡੇ ਕੋਲ ਆਉਣਾ, ਉਹਨਾਂ ਦਾ ਕੀ ਪ੍ਰੋਸੈਸ ਰਹੇਗਾ? ਕਈ ਵਾਰ ਇਹ ਹੁੰਦਾ ਕਿਸੇ ਦੇ ਕੋਈ ਜਾਣਕਾਰ ਨਹੀਂ ਹੁੰਦੇ, ਕੋਈ ਰਿਸ਼ਤੇਦਾਰ ਨਹੀਂ ਹੁੰਦੇ, ਉਹਨਾਂ ਦੇ ਲਈ ਪੂਰਾ ਕੋਈ ਤੁਹਾਡੇ ਕੋਲ ਪੈਕੇਜ ਹੈ ਜਾਂ ਫਿਰ ਕਿਵੇਂ ਤੁਹਾਡਾ ਰਾਬਤਾ ਕਾਇਮ ਕਰ ਸਕਦੇ?
ਸਾਡੇ ਜਿਹੜੀ ਪੂਰੀ ਇੱਕ ਟੀਮ ਹੈ, ਠੀਕ ਹੈ, ਜਿਹੜੀ ਇਸ ਚੀਜ਼ ਨੂੰ ਟੇਕ ਕੇਅਰ ਕਰਦੀ ਹੈ।
ਤੇ ਸਾਡੇ ਦਿੱਤੇ ਗਏ ਨੰਬਰ ਤੇ, ਸਾਡੇ ਵੈਬਸਾਈਟਸ ਦੇ ਉੱਤੇ ਆ ਕੇ ਉਹ ਕੰਸਲਟ ਕਰ ਸਕਦੇ ਹੈ। ਅਸੀਂ ਉਹਨਾਂ ਦੇ ਲਈ ਸਪੈਸ਼ਲ ਵੀਡੀਓ ਕੰਸਲਟੇਸ਼ਨ ਦੀ ਆਪਸ਼ਨ ਰੱਖੀ ਹੋਈ ਹੈ ਤਾਂ ਕਿ ਉਹ ਸਾਡੇ ਨਾਲ ਆਪਣੀ ਪੂਰੀ ਦਿਲ ਦੀ ਗੱਲ ਖੁੱਲ੍ਹ ਕੇ ਸਾਡੇ ਆਉਣ ਤੋਂ ਪਹਿਲਾਂ ਕਰ ਸਕਣ, ਤਸੱਲੀ ਕਰ ਸਕਣ ਕਿ ਜਿਸ ਸ਼ਖਸ ਨਾਲ ਉਹ ਗੱਲ ਕਰ ਰਹੇ ਹੈ ਉਹ ਐਕਚੁਅਲ ਦੇ ਵਿੱਚ ਐਗਜ਼ਿਸਟ ਕਰ ਰਿਹਾ ਹੈ। ਉਹਨਾਂ ਨੂੰ ਪੂਰੀ ਟਰੀਟਮੈਂਟ ਸਮਝਾਈ ਦੀ ਹੈ। ਜੇ ਉਹਨਾਂ ਨੂੰ ਆ ਕੇ ਰਹਿਣ ਦੀ ਵੀ ਕੋਈ ਸਮੱਸਿਆ ਹੈ, ਉਹਦੇ ਲਈ ਵੀ ਸਾਡੀ ਟੀਮ ਤਿਆਰ ਹੁੰਦੀ ਹੈ। ਹਰ ਪਹਿਲੂ ਦੇ ਉਹਨਾਂ ਦੇ ਜਿਹੜੇ ਆਉਣ ਜਾਣ ਦਾ ਸਭ ਕੁਝ ਉਹ ਸਾਰੀ ਟੀਮ ਟੇਕ ਕੇਅਰ ਕਰਦੀ ਹੈ। ਅਤੇ ਜਿਹੜੇ ਵੀਰ ਭੈਣ ਭਰਾ ਮੇਰੇ ਬਾਹਰ ਨੇ, ਇਸ ਟਰੀਟਮੈਂਟ ਲਈ ਆਉਣਾ ਚਾਹੁੰਦੇ, ਉਹ ਸਾਨੂੰ ਕੰਸਲਟ ਕਰ ਸਕਦੇ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ, ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਚਾਹੇ ਉਹ ਟਰੀਟਮੈਂਟ ਦੇ ਪੱਖੋਂ ਹੈ, ਚਾਹੇ ਉਹਨਾਂ ਦਾ ਆਉਣਾ ਜਾਣਾ, ਚਾਹੇ ਰਹਿਣ ਦੇ ਪੱਖੋਂ ਹੈ, ਉਹ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਫੇਸ ਨਹੀਂ ਕਰਨਗੇ।
ਅੱਛਾ ਡਾਕਟਰ ਸਾਹਿਬ, ਜਿਵੇਂ ਕਿ ਜਿਹੜੇ ਵਿਦੇਸ਼ਾਂ ਤੋਂ ਜਿਨ੍ਹਾਂ ਨੇ ਆਉਣਾ, ਓਬਵੀਅਸ ਜਿਹੀ ਗੱਲ ਉਹਨਾਂ ਨੂੰ ਉੱਥੇ ਵੀ ਟਰੀਟਮੈਂਟ ਕਰਵਾਇਆ ਹੁੰਦਾ ਨਾ, ਤੁਸੀਂ ਜਿਹੜਾ ਹੁਣ ਆਪਣਾ ਸ਼ੁਰੂ ਕਰੋਗੇ ਟਰੀਟਮੈਂਟ, ਉਹ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਦੇ ਹੋ ਜਾਂ ਫਿਰ ਜਿਹੜੀਆਂ ਰਿਪੋਰਟਸ ਵਗੈਰਾ ਉੱਥੇ ਹੁੰਦੀਆਂ ਉਹਨਾਂ ਦੀ ਉਹ ਨਾਲ ਲੈ ਕੇ ਆਉਣੀਆਂ ਜ਼ਰੂਰੀ ਹੁੰਦੀਆਂ?
ਜੇ ਰਿਪੋਰਟਸ ਨਾਲ ਲੈ ਕੇ ਆਉਂਦੇ ਹਨ ਉਹ, ਤੇ ਉਹ ਸਾਨੂੰ ਥੋੜ੍ਹਾ ਸਹਾਰਾ ਮਿਲ ਜਾਂਦਾ ਹੈ, ਠੀਕ ਹੈ। ਕੁਛ ਰਿਪੋਰਟ ਸਾਡੇ ਲਈ ਜ਼ਰੂਰੀ ਹੁੰਦੀਆਂ ਨੇ, ਅਦਰਵਾਈਜ਼ ਸਾਡੇ ਇਨ ਹਾਊਸ ਫੈਸਿਲਿਟੀ ਹੈ, ਠੀਕ ਹੈ, ਅਤੇ ਵਿਦਇਨ ਅਸੀਂ 1 hour to 2 hours ਅਸੀਂ ਬਲੱਡ ਟੈਸਟ, ਹਾਰਮੋਨ ਸਭ ਚੀਜ਼ਾਂ ਦੇਖ ਸਕਦੇ ਹੁੰਦੇ ਹਾਂ। ਅਤੇ ਜੇ ਪਰ ਉਹਨਾਂ ਕੋਲ ਟੈਸਟ ਹੋਣਦੇ ਹੈ ਤਾਂ ਸਾਨੂੰ ਥੋੜ੍ਹੀ ਜਿਹੀ ਉਹਦੇ 'ਚ ਐਡਿਡ ਐਡਵਾਂਟੇਜ ਮਿਲਦੀ ਹੈ, ਨਹੀਂ ਤਾਂ ਹਰ ਚੀਜ਼ ਇਨ ਹਾਊਸ ਤੁਹਾਨੂੰ ਸਾਡੇ ਹਸਪੀਟਲ ਦੇ ਵਿੱਚ ਹੀ ਅਵੇਲੇਬਲ ਮਿਲਦੀ।
ਉਹ ਫਿਰ ਨਵੇਂ ਸਿਰੇ ਤੋਂ ਤੁਸੀਂ ਸ਼ੁਰੂ ਕਰਦੇ ਹੋ?
ਜ਼ਰੂਰੀ ਨਹੀਂ ਹੁੰਦਾ, ਸਾਨੂੰ ਜੇ ਲੱਗੇ ਕਿਸੇ ਟੈਸਟ ਦੀ ਜ਼ਰੂਰਤ ਤਾਂ ਹੀ ਹੈ। ਜੇ ਟੈਸਟ ਪਹਿਲਾਂ ਮੁਕੰਮਲ ਹੋਏ ਹੈਗੇ ਹੈ ਤਾਂ ਜ਼ਰੂਰੀ ਨਹੀਂ ਹੁੰਦਾ ਉਹਨਾਂ ਨੂੰ ਰਿਪੀਟ ਕਰਨਾ।
ਹੋਰ ਕੀ ਕਾਰਨ ਜਿਹੜੇ ਹੋ ਸਕਦੇ ਨੇ ਸ਼ੁਕਰਾਣੂਆਂ ਦੀ ਘਾਟ ਦੇ?
ਸ਼ੁਕਰਾਣੂਆਂ ਦੀ ਘਾਟ ਦੇ ਮੇਨ ਜੇ ਆਪਾਂ ਕਾਰਨ ਸਭ ਤੋਂ ਪਹਿਲਾਂ ਦੇਖੀਏ ਤੇ ਉਹਦੇ ਵਿੱਚ ਸਭ ਤੋਂ ਪਹਿਲਾ ਕਾਰਨ ਮੈਂ ਲਾਈਫ style ਹੀ ਦੇਵਾਂਗਾ। ਅੱਜ ਕੱਲ੍ਹ ਦਾ ਰਹਿਣ ਸਹਿਣ, ਖਾਣ ਪੀਣ, ਓਬੈਸਿਟੀ ਯਾਨੀ ਕਿ ਮੋਟਾਪਾ, ਕਸਰਤ ਦਾ ਨਾ ਹੋਣਾ, ਇਨਫੈਕਸ਼ਨਸ ਔਰ ਆਪਣੇ Punjab ਦੇ ਏਰੀਏ ਦੇ ਵਿੱਚ ਆਪਾਂ ਕਹੀਏ ਤਾਂ ਸਟੀਰੋਇਡ, ਡਰੱਗਸ ਦੀ, ਐਲਕੋਹਲ, ਇਹਨਾਂ ਦੀ ਇਨਟੇਕ, ਇਹ ਤੁਹਾਡੇ ਸ਼ੁਕਰਾਣੂਆਂ ਨੂੰ ਘਟਾਉਂਦੀ ਹੈ। ਲਾਈਫ style ਫਾਸਟ ਹੋ ਚੁੱਕਿਆ, ਉਹਦੇ ਵਿੱਚ ਸਟ੍ਰੈਸ ਵੱਧ ਗਿਆ, ਚਾਹੇ ਉਹ ਤੁਹਾਡਾ ਪ੍ਰੋਫੈਸ਼ਨਲ ਸਟ੍ਰੈਸ ਹੈ ਜਾਂ ਅਦਰਵਾਈਜ਼ ਸਟ੍ਰੈਸ ਹੈ, ਇਹ ਚੀਜ਼ਾਂ ਵੀ ਜਿਹੜੇ ਨੇ ਤੁਹਾਡੇ ਸ਼ੁਕਰਾਣੂਆਂ ਨੂੰ ਘਟਾਉਂਦੀਆਂ ਨੇ।
ਤੇ ਡਾਕਟਰ ਸਾਹਿਬ, ਜੇ ਅਸੀਂ ਕੁਦਰਤੀ ਚੀਜ਼ਾਂ ਦੀ ਗੱਲ ਕਰੀਏ ਵੀ ਕੁਦਰਤੀ ਖਾਣ ਪਾਣ ਹੋ ਗਿਆ ਜਾਂ ਹੋਰ ਕੁਦਰਤੀ ਕਿਹੜੀ ਚੀਜ਼ ਦੇ ਜ਼ਰੀਏ ਅਸੀਂ ਸ਼ੁਕਰਾਣੂਆਂ ਦੀ ਜਿਹੜੀ ਆ ਉਹ ਗਿਣਤੀ ਵਧਾ ਸਕਦੇ ਹਾਂ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਵਾਂਗੇ ਕਿ ਲਾਈਫ style ਨੂੰ ਇੰਪਰੂਵ ਕਰੋ। ਦੋ ਤਿੰਨ ਚੀਜ਼ਾਂ, ਸਭ ਤੋਂ ਪਹਿਲਾਂ ਕਸਰਤ ਨੂੰ, ਠੀਕ ਹੈ, ਨਿਯਮ ਬਣਾਓ। ਨਿਯਮ ਦਾ ਮਤਲਬ ਕਸਰਤ ਇਹ ਨਹੀਂ ਕਿ ਤੁਸੀਂ Gym ਜਾਣਾ ਹੈ। ਕਸਰਤ ਬਹੁਤ ਸਾਰੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ, ਫਾਸਟ ਵਾਕਿੰਗ, ਰਨਿੰਗ, ਕੋਈ ਵੀ ਇੱਕ ਆਪਾਂ ਕੀ ਕਹਿੰਦੇ ਹੈ, ਸਪੋਰਟਸ ਐਕਟੀਵਿਟੀ ਕਰ ਸਕਦੇ ਹੈਗੇ ਆ, ਸਾਈਕਲਿੰਗ ਹੈ, ਸਵਿਮਿੰਗ ਹੈ, ਤੇ ਇਹਨੂੰ ਆਪਣਾ ਨਿਯਮ ਬਣਾਉਣਾ ਹੈ। ਆਪਾਂ ਆਪਣੀ ਜ਼ਿੰਦਗੀ 'ਚ ਇਹਨੂੰ ਨਿਯਮ ਬਣਾਵਾਂਗੇ ਕਸਰਤ ਨੂੰ, ਤੇ ਤੁਹਾਡੇ ਗੁੱਡ ਹਾਰਮੋਨਸ, ਜਿਹਨੂੰ ਅਸੀਂ ਕਹੀਦਾ ਐਂਡੋਰਫਿਨਸ, ਉਹ ਰਿਲੀਜ਼ ਹੁੰਦੇ ਆ ਤੇ ਨੈਚੁਰਲੀ ਤੁਹਾਡੀ ਬਾਡੀ ਤੇ ਤੁਹਾਡੀ ਫਰਟੀਲਿਟੀ ਤੇ ਤੁਹਾਡੇ ਸੀਮਨ ਦੀ ਕੁਆਲਿਟੀ ਇੰਪਰੂਵਡ ਰਹਿੰਦੀ ਹੈ। ਦੂਸਰੀ ਚੀਜ਼ ਹੈ ਖਾਣ ਪੀਣ। ਖਾਣ ਪੀਣ ਦੇ ਵਿੱਚ ਹਾਈ ਫੈਟੀ ਫੂਡਸ, ਬਾਹਰ ਦੇ ਫਾਸਟ ਫੂਡਸ, ਇਹਨਾਂ ਨੂੰ ਅਵੋਇਡ ਕਰਕੇ, ਠੀਕ ਹੈ, ਕਦੇ ਕਦਾਈ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ, ਪਾਰਟੀ ਕਰਨੀ ਪੈਂਦੀ ਹੈ, ਪਰ ਇਸ ਚੀਜ਼ ਨੂੰ ਲਿਮਿਟ 'ਚ ਰਹਿ ਕੇ, ਚੈੱਕ 'ਚ ਰਹਿ ਕੇ, ਹੈਲਦੀ ਫੂਡ ਆਪਾਂ ਸਾਰੇ ਜਾਣਦੇ ਹਾਂ, ਜਿਸ ਦੇ ਵਿੱਚ ਗ੍ਰੀਨ ਵੈਜੀਟੇਬਲਸ ਨੇ, ਫਲ ਫਰੂਟ ਨੇ, ਜੇ ਆਪਾਂ ਇਹਨਾਂ ਦਾ ਸੇਵਨ ਜ਼ਿਆਦਾ ਕਰਾਂਗੇ ਤੇ ਨੈਚੁਰਲੀ ਆਪਣੇ ਜਿਹੜੇ ਹਾਰਮੋਨਸ ਵੀ ਹੈ ਉਹ ਵੀ ਬਰਕਰਾਰ ਰਹਿੰਦੇ ਆ, ਓਬੈਸਿਟੀ, ਫੈਟ ਨਹੀਂ ਕ੍ਰੀਏਟ ਹੁੰਦਾ, ਹਾਰਮੋਨ ਡਿਸਟਰਬੈਂਸਿਸ ਨਹੀਂ ਹੁੰਦੀਆਂ ਹੈਗੀਆਂ। ਤੀਸਰੀ ਚੀਜ਼ ਹੈਗੀ ਹੈ ਕਿ ਲੋਂਗਰ ਸਿਟਿੰਗ। ਫੋਰ ਐਗਜ਼ਾਮਪਲ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਫਿਸ ਟਾਈਮ ਹੈ, ਲੰਬੇ ਟਾਈਮ ਲਈ ਤੁਸੀਂ ਬੈਠ ਰਹੇ ਹੋ, ਮੂਵਮੈਂਟਸ ਨਹੀਂ ਕਰ ਰਹੇ ਹੋ, ਲੈਪਟਾਪ ਤੁਸੀਂ ਇਹਦੇ ਉੱਤੇ ਰੱਖ ਕੇ ਕੰਮ ਕਰਦੇ ਹੋ, ਜਾਂ ਕੋਈ ਸੋਨਾ ਹੈ, ਜਿਸ ਤਰ੍ਹਾਂ ਤੁਸੀਂ ਹਾਈ ਹੀਟ ਦੇ ਵਿੱਚ ਰਹਿ ਰਹੇ ਹੋ, ਲੋਂਗਰ ਡਰਾਈਵਿੰਗ ਕਰ ਰਹੇ ਹੋ, ਇਹ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹਦੇ 'ਚ ਪ੍ਰੋਫੈਸ਼ਨਲ ਹੈਜ਼ਾਰਡਸ ਹੁੰਦੇ ਹੈਗੇ। ਜੇ ਤੁਸੀਂ ਇੱਥੇ ਕੋਈ ਵੀ ਕੰਮ ਕਰ ਰਹੇ ਹੋ ਤਾਂ ਆਪਣੇ ਆਪ ਨੂੰ ਅੱਧੇ ਘੰਟੇ ਦੇ ਵਿੱਚੋਂ ਬ੍ਰੇਕ ਲੈ ਲਿਆ, ਮੂਵ ਕਰ ਲਿਆ। ਇਹੀ ਚੀਜ਼ਾਂ ਦੇ ਨਾਲ ਜੇ ਆਪਾਂ ਆਪਣੀ ਬਾਡੀ ਨੂੰ ਸਵਸਥ ਰੱਖਾਂਗੇ ਤਾਂ ਇਹ ਸਾਡੀ ਫਰਟੀਲਿਟੀ ਤੇ ਸੀਮਨ ਦੇ ਉੱਤੇ ਵੀ ਫਰਕ ਪਾਉਂਦੀਆਂ ਨੇ।
ਅੱਛਾ ਡਾਕਟਰ ਸਾਹਿਬ, ਜਿਵੇਂ ਜ਼ਿਕਰ ਕਰ ਦਿੰਦੀ ਆ ਕਿ ਜਿਵੇਂ ਹੁਣ ਜ਼ਿਆਦਾ ਜਿਹੜੇ ਹੁਣ ਮੋਬਾਈਲ ਬਹੁਤ ਲੋਕ ਯੂਜ਼ ਕਰਦੇ ਨੇ, ਇਹਦੇ ਨਾਲ ਵੀ ਥੋੜ੍ਹਾ ਜਿਹਾ ਆਪਣਾ ਮਾਨਸਿਕ ਬਿਲਕੁਲ ਵਿਗੜੇ ਆ ਲੋਕਾਂ ਦਾ, ਇਹ ਚੀਜ਼ ਦਾ ਵੀ ਫਰਕ ਪੈਂਦਾ?
ਮੋਬਾਈਲ ਸਿੱਧੇ ਤੌਰ ਦੇ ਉੱਤੇ ਤਾਂ ਮੈਂ ਨਹੀਂ ਕਵਾਂਗਾ ਕਿ ਸ਼ੁਕਰਾਣੂਆਂ ਦੇ ਉੱਤੇ ਕੋਈ ਅਸਰ ਪਾ ਰਿਹਾ ਹੈਗਾ, ਪਰ ਮੋਬਾਈਲ ਤੁਹਾਡੀ ਸਿਟਿੰਗ ਜਿਹੜੀ ਹੈ ਉਹ ਬਹੁਤ ਵਧਾ ਰਿਹਾ ਹੈਗਾ। ਤੁਸੀਂ ਬੈਠ ਰਹੇ ਹੋ ਸਿਟਿੰਗ ਕਰਕੇ, ਤੇ ਜਨਰਲੀ ਕੀ ਹੈ, ਤੁਸੀਂ ਗੇਮ ਕਰ ਰਹੇ ਹੋ, ਸੋਸ਼ਲ ਮੀਡੀਆ ਯੂਜ਼ ਕਰ ਰਹੇ ਹੋ, ਤੇ ਉਹਦੇ ਨਾਲ ਤੁਹਾਡਾ ਖਾਣ ਪੀਣ ਚੱਲ ਰਿਹਾ ਹੈਗਾ। ਤੇ ਮੈਂ ਕਹਾਂਗਾ ਕਿ ਇਨਡਾਇਰੈਕਟ ਤੌਰ ਤੇ ਜੇ ਆਪਾਂ ਗੱਲ ਕਰਾਂਗੇ ਤਾਂ ਹਾਂ, ਅਸਿੱਧੇ ਤੌਰ ਦੇ ਉੱਤੇ ਮੋਬਾਈਲ ਜਿਹੜਾ ਹੈ ਫਿਰ ਉਹ ਤੁਹਾਡੀ ਕਿਤੇ ਨਾ ਕਿਤੇ ਹੈਲਥ ਦੇ ਉੱਤੇ ਅਸਰ ਪਾ ਰਿਹਾ।
ਸਟ੍ਰੈਸ ਦਾ ਜ਼ਰੂਰ ਵਾਧਾ ਨਾ ਇਹ ਚੀਜ਼ ਦੇ ਨਾਲ। ਅੱਛਾ ਡਾਕਟਰ ਸਾਹਿਬ, ਜਿਵੇਂ ਕਿਸੇ ਮਰਦ ਨੂੰ ਕੋਈ ਬਿਮਾਰੀ ਵੀ ਹੁੰਦੀ, ਜਿਵੇਂ ਕਿਸੇ ਸ਼ੂਗਰ ਦੀ ਗੱਲ ਕਰ ਲਈ, ਜੋ ਹੋਰ ਥੋੜੀ ਬਹੁਤ ਕੋਈ ਬਿਮਾਰੀ ਹੈ, ਉਹਨਾਂ ਚੀਜ਼ਾਂ ਨਾਲ ਵੀ ਫਰਕ ਪੈਂਦਾ?
ਜੀ, ਫਰਕ ਪੈਂਦਾ ਹੈਗਾ। ਸ਼ੂਗਰ ਵੀ ਤੁਹਾਡੇ ਜਿਹੜੇ ਹੈਗੇ ਸ਼ੁਕਰਾਣੂ ਘਟਾ ਸਕਦੀ ਹੁੰਦੀ ਹੈ, ਤੇ ਸ਼ੂਗਰ ਦੇ ਨਾਲ ਹੋਰ ਵੀ ਜਿਸ ਤਰ੍ਹਾਂ ਨਸਾਂ ਕਮਜ਼ੋਰ ਹੁੰਦੀਆਂ ਨੇ ਤੇ ਸ਼ੁਕਰਾਣੂ ਬਾਹਰ ਨਹੀਂ ਆਉਂਦੇ, ਸ਼ੁਕਰਾਣੂ ਪਿੱਛੇ ਬਲੈਡਰ ਚਲੇ ਜਾਂਦੇ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਚੀਜ਼ਾਂ ਸ਼ੂਗਰ ਦੇ ਵਿੱਚ ਸਾਹਮਣੇ ਆਉਂਦੀਆਂ ਨੇ। ਤੇ ਕਨਸੈਪਟ ਉਹੀ ਰਹਿੰਦਾ ਹੈ ਕਿ ਸ਼ੂਗਰ ਕੰਟਰੋਲ ਕਰਨੀ ਹੈ ਤੇ ਆਪਣੀ ਹੈਲਦੀ ਲਾਈਫ style ਨੂੰ ਅਪਣਾ ਕੇ ਇਹਨਾਂ ਚੀਜ਼ਾਂ ਦੇ ਉੱਤੇ ਵੀ ਆਪਾਂ ਤਵੱਜੋ ਦੇਣੀ ਹੈ।
ਅੱਛਾ, ਪੇਸ਼ੈਂਟ ਤੁਹਾਨੂੰ ਬਹੁਤ ਸੁਣ ਰਹੇ ਹੋਣਗੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਸਭ ਤੋਂ ਪਹਿਲਾਂ, ਕਿਉਂਕਿ ਅੱਜ ਆਪਾਂ ਸਿਰਫ ਮੇਲ ਫਰਟੀਲਿਟੀ ਤੇ ਫੋਕਸ ਕਰ ਰਹੇ ਹਾਂ, ਤੇ ਪੰਜ ਚੀਜ਼ਾਂ ਮੈਂ ਜ਼ਰੂਰ ਕਵਾਂਗਾ। ਸਭ ਤੋਂ ਪਹਿਲਾਂ ਲਾਈਫ style, ਜਿਹਦੇ ਵਿੱਚ ਕਸਰਤ ਨੂੰ ਨਿਯਮਿਤ ਤੌਰ ਦੇ ਉੱਤੇ ਕਰੋ।
ਦੂਸਰੀ ਚੀਜ਼ ਹੈ ਫੈਟੀ ਫੂਡ, ਫਾਸਟ ਫੂਡ, ਇਹਨਾਂ ਨੂੰ ਅਵੋਇਡ ਕਰੋ। ਤੀਸਰੀ ਚੀਜ਼ ਹੈ ਕਿ ਕਿਸੇ ਵੀ ਤਰ੍ਹਾਂ ਦਾ ਡਰੱਗ, ਐਲਕੋਹਲ, ਸਮੋਕਿੰਗ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ ਤੇ ਹੈਲਦੀ ਚੀਜ਼ਾਂ ਨੂੰ ਖਾਣ ਦੀ ਕੋਸ਼ਿਸ਼ ਕਰੋ। ਚੌਥੀ ਚੀਜ਼ ਹੈ ਕਿ ਪ੍ਰੋਫੈਸ਼ਨਲੀ ਜੇ ਤੁਹਾਡੇ ਲੰਬੇ ਟਾਈਮ ਲਈ ਸਿਟਿੰਗ ਹੈ, ਡਰਾਈਵਿੰਗ ਹੈ, ਲੈਪਟਾਪਸ ਹੈ, ਸੋਨਾ ਬੈਲਟਸ ਹੈ, ਇਹਨਾਂ ਨੂੰ ਤੁਸੀਂ ਅਵੋਇਡ ਕਰੋ ਤੇ ਜਨਰਲੀ ਤੁਸੀਂ ਮਲਟੀਵਿਟਾਮਿਨਸ ਇਹਨਾਂ ਨੂੰ ਯੂਜ਼ ਕਰ ਸਕਦੇ ਹੋ, ਜਿਹੜੇ ਤੁਹਾਡੇ ਸ਼ੁਕਰਾਣੂਆਂ ਨੂੰ ਥੋੜ੍ਹਾ ਜਿਹਾ ਬਿਹਤਰ ਬਣਾ ਸਕਦੇ ਹਨ।
ਤਾਂ ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸਨ ਸਰਬ ਹੈਲਥ ਕੇਅਰ ਤੇ ਡਾਕਟਰ ਸਰਬਜੀਤ ਸਿੰਘ। ਤਾਂ ਪੂਰਾ ਦੱਸਿਆ ਇਹਨਾਂ ਨੇ ਕਿ ਸਮਾਜ ਦੇ ਵਿੱਚ ਸਿਰਫ ਔਰਤਾਂ ਹੀ ਬਾਂਝ ਨਹੀਂ ਹੁੰਦੀਆਂ, ਮਰਦ ਵੀ ਬਾਂਝ ਹੋ ਸਕਦੇ ਨੇ, ਕਈ ਫੀਸਦੀ ਬਾਂਝ ਜਿਹੜੇ ਨੇ ਉਹ ਹੋ ਸਕਦੇ ਨੇ। ਤੇ ਜੇਕਰ ਤੁਸੀਂ ਵੀ ਇਸ ਸਮੱਸਿਆ ਦੇ ਨਾਲ ਜੂਝ ਰਹੇ ਹੋ ਤਾਂ ਤੁਸੀਂ ਜ਼ਰੂਰ ਡਾਕਟਰ ਸਰਬਜੀਤ ਦੇ ਨਾਲ ਰਾਬਤਾ ਕਾਇਮ ਕਰੋ। ਨੀਚੇ ਜਿਹੜੇ ਸਕਰੀਨ ਦੇ ਹੇਠਾਂ ਨੰਬਰ ਜਿਹੜੇ ਨੇ ਉਹ ਚੱਲ ਰਹੇ ਨੇ, ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਤੁਹਾਡੀ ਸਮੱਸਿਆ ਦਾ ਜ਼ਰੂਰ ਉਹ ਹੱਲ ਜਿਹੜੇ ਨੇ ਕੱਢਣਗੇ। ਬਹੁਤ ਸਾਲਾਂ ਦਾ ਤਜਰਬਾ ਹੈ, 20 ਸਾਲ ਦਾ ਤਜਰਬਾ ਹੈ ਤੇ ਹਜ਼ਾਰਾਂ ਬੇਔਲਾਦ ਜੋੜਿਆਂ ਨੂੰ ਇਹ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਜਿਹੜੇ ਨੇ ਉਹ ਦੇ ਚੁੱਕੇ ਨੇ। ਤਾਂ ਜ਼ਰੂਰ ਇੱਕ ਵਾਰੀ ਸਰਬ ਹੈਲਥ ਕੇਅਰ ਦੀ ਵਿਜ਼ਿਟ ਜ਼ਰੂਰ ਕਰੋ।